ਚਲੋ ਜੇ ਬੇਨਤੀ ਚੱਲੀ, ਮੈਂ ਇੱਕ ਬੇਨਤੀ ਹੋਰ ਕਰਦਾ। ਤੁਸੀਂ ਦੇਖਿਓ ਕਦੇ ਵੀ ਜਿਹੜੇ ਗੁਰੂ ਕੀ ਲਾਡਲੀ ਫੌਜ ਨਿਹੰਗ ਸਿੰਘ ਨੇ ਨਾ, ਉਹ ਜਦੋਂ ਮਹਾਰਾਜ ਨੂੰ ਮੱਥਾ ਟੇਕਦੇ ਨੇ, ਉਹ ਪਰਕਰਮਾ ਦੂਜੇ ਪਾਸੇ ਦੀ ਕਰਦੇ ਨੇ। ਆਪਾਂ ਇਦਾਂ ਕਰੀਦੀ ਨਾ, ਮਹਾਰਾਜ ਨੂੰ ਸੱਜੇ ਹੱਥ ਰੱਖ ਕੇ, ਉਹ ਇੱਧਰ ਦੀ ਖੱਬੇ ਹੱਥ ਦਾ ਨਹੀਂ ਕਰਦੇ ਨੇ। ਇਹ ਕੋਈ ਮਨਮਤ ਨਹੀਂ ਹੈ। ਕਈ ਵਾਰੀ ਸਾਡੇ ਅੰਦਰ ਸਵਾਲ ਹੈ, ਇਹਨਾਂ ਨੇ ਪੁੱਠਾ ਗੇੜਾ ਕੱਢ ਦਿੱਤਾ। ਪਹਿਲਾਂ ਉਹਦੇ ਪਿੱਛੇ ਦਾ ਲੌਜਿਕ ਦੇਖੋ ਕੀ ਹੈ, ਉਹਦੇ ਪਿੱਛੇ ਦਾ ਕਾਰਨ ਵੇਖੋ ਕੀ ਹੈ ਵੀ ਨਿਹੰਗ ਸਿੰਘ ਖੱਬੇ ਹੱਥ ਦੀ ਪਰਿਕਰਮਾ ਕਿਉਂ ਕਰਦੇ ਹੈ। ਤੁਹਾਡੇ ਚੋਂ ਪਤਾ ਸੰਗਤ ਨੂੰ ਕਿਉਂ ਕਰਦੇ ਨੇ? ਅੱਜ ਸਿੱਖ ਕੇ ਜਾਓ, ਵਸਾ ਕੇ ਜਾਓ, ਹੋਰ ਵੀ ਕਿਸੇ ਨੂੰ ਦੱਸਿਓ। ਗੁਰੂ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਬਿਰਾਜਮਾਨ। ਇੱਕ ਦਿਨ ਆਪਣੇ ਸਿੰਘਾਂ ਨੂੰ ਕਹਿੰਦੇ, ਭਾਈ ਸਾਰੇ ਸਿੰਘ ਸ਼ਸਤਰ ਬਸਤਰ ਪਹਿਨ ਕੇ ਆਇਓ ਸੰਪੂਰਨ, ਕਿਉਂਕਿ ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ, ਸਹਿਬ ਸਰੋਹੀ ਸਹਿਥੀ ਯਹ ਹਮਾਰੇ ਪੀਰ।
ਪੀਰ।
ਬਿਨਾ ਸ਼ਸਤਰ ਕੇਸੰ ਨਾ ਦੇਹੋਂ ਦੀਦਾਰੇ। ਮਹਾਰਾਜ ਕਹਿੰਦੇ ਬਿਨਾ ਕੇਸਾਂ ਤੇ ਬਿਨਾ ਸ਼ਸਤਰਾਂ ਤੋਂ ਮੈਂ ਨਹੀਂ ਦਰਸ਼ਨ ਦਿੰਦਾ ਕਿਸੇ ਸਿੱਖ ਨੂੰ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਹੋਰ ਸੁਣੋ, ਬਿਨਾ ਸ਼ਸਤਰ ਕੇਸੰ ਨਰੰ ਭੇਟ ਜਾਣੈ। ਬਿਨਾ ਸ਼ਸਤਰ ਤੇ ਕੇਸਾਂ ਤੋਂ ਮਹਾਰਾਜ ਕਹਿੰਦੇ ਮੇਰੇ ਲਈ ਬੰਦਾ ਭੇਡ ਬਰਾਬਰ ਹੈ। ਇਹ ਕਲਗੀਧਰ ਜੀ ਦਾ ਬਚਨ ਹੈ, ਮੇਰਾ ਨਹੀਂ ਹੈ। ਫਿਰ ਜਦੋਂ ਸਿੰਘ ਸ਼ਸਤਰ ਸਜਾ ਕੇ ਆਏ ਨਾ, ਮਹਾਰਾਜ ਆਸਣ ਤੇ ਬਿਰਾਜਮਾਨ, ਜਿਵੇਂ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ ਉੱਚੇ ਆਸਣ ਤੇ। ਮਹਾਰਾਜ ਕਹਿੰਦੇ ਸਾਰੇ ਜਾਣੇ ਸ਼ਸਤਰ ਪਹਿਨ ਕੇ ਆਏ ਨੇ ਜੀ ਮਹਾਰਾਜ। ਕਹਿੰਦੇ ਸਾਰੇ ਆਓ, ਆਪਣੇ ਸ਼ਸਤਰਾਂ ਦੇ ਮੈਨੂੰ ਦਰਸ਼ਨ ਕਰਾਓ। ਹੁਣ ਸ਼ਸਤਰ ਕਿਹੜੀ ਸਾਈਡ ਨੂੰ ਹੁੰਦੇ ਨੇ ਜੀ? ਸਾਡੇ ਖੱਬੇ ਪਾਸੇ ਹੁੰਦੇ ਨੇ ਨਾ। ਜਦੋਂ ਮਹਾਰਾਜ ਆਸਣ ਤੇ ਬਿਰਾਜਮਾਨ, ਸਿੰਘ ਮੱਥਾ ਟੇਕ ਕੇ ਐ ਲੰਘਦੇ ਨੇ, ਜਿਨ੍ਹਾਂ ਨੇ ਸ਼ਸਤਰ ਸੰਪੂਰਨ ਸਜਾਏ ਨੇ, ਉਹ ਆਪਣੇ ਸ਼ਸਤਰਾਂ ਦੇ ਦਰਸ਼ਨ ਕਲਗੀਧਰ ਜੀ ਨੂੰ ਆਸਣ ਤੇ ਬਿਰਾਜਮਾਨ ਹੁੰਦਿਆਂ ਨੂੰ ਕਰਵਾਉਂਦੇ ਸੀ। ਆਖੋ ਸਤਨਾਮ ਵੀ ਮਹਾਰਾਜ ਅਸੀਂ ਸੰਪੂਰਨ ਸ਼ਸਤਰ ਪਹਿਨੇ ਨੇ, ਤੇ ਅੱਜ ਵੀ ਨਿਹੰਗ ਸਿੰਘ ਸੰਪੂਰਨ ਸ਼ਸਤਰਾਂ ਦੇ ਨਾਲ ਹੀ ਹੁੰਦੇ ਆ।
ਸ੍ਰੀ ਵਾਹਿਗੁਰੂ ਜੀ।
ਇੱਕ ਫੌਜ ਹੈ ਕਲਗੀਧਰ ਜੀ ਦੀ। ਦੇਸ਼ 'ਚ ਵੀ ਬੜੀਆਂ ਫੌਜਾਂ ਹੁੰਦੀਆਂ ਨੇ, ਇੱਕ ਹੋਮ ਗਾਰਡ ਹੈ, ਇੱਕ ਹੈੱਡ ਕਾਂਸਟੇਬਲ ਹੈ, ਇੱਕ ਫਿਰ SI ਹੈ, ਥਾਣੇਦਾਰ ਹੈ, ਮੁਨਸ਼ੀ ਹੈ, ASI ਹੈ, SI ਹੈ, DSP ਹੈ, SSP, ਫਿਰ SP ਹੈ, DIG, ਇਹਦਾ ਵੱਧਦਾ ਜਾਂਦਾ ਨਾ ਕੰਮ। ਇੱਕ ਟੌਪ ਦੀ ਏਜੰਸੀ ਜਿਹੜੀ ਪ੍ਰਧਾਨ ਮੰਤਰੀ ਦੇ ਨਾਲ ਰਹਿੰਦੀ ਹੈ, ਫਿਰ ਰਾਸ਼ਟਰਪਤੀ ਦੇ ਨਾਲ ਰਹਿੰਦੀ ਹੈ, ਜਿਨ੍ਹਾਂ ਨੂੰ ਬਹੁਤ ਬਹੁਤ ਜ਼ਿਆਦਾ ਹੀ ਟ੍ਰੇਨਿੰਗ ਦਿੱਤੀ ਹੁੰਦੀ ਹੈ, ਉਹ ਹੁੰਦੇ ਨੇ ਉਹਨਾਂ ਦੀ ਸੁਰੱਖਿਆ 'ਚ। ਤੇ ਕਲਗੀਧਰ ਜੀ ਨੇ ਆਪਣੀ ਫੌਜ ਸਾਜੀ ਸੀ ਖਾਲਸੇ ਦੀ ਰੱਖਿਆ ਖਾਤਰ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਤਾਂ ਅੱਜ ਵੀ ਇੱਧਰ ਦੀ ਪਰਿਕਰਮਾ ਕਰਦੇ ਨੇ ਕਿ ਮਹਾਰਾਜ ਹਾਜ਼ਰ ਨੇ, ਅਸੀਂ ਅੱਜ ਵੀ ਦਰਸ਼ਨ ਜਿਹੜੇ ਸ਼ਸਤਰਾਂ ਦੇ ਮਹਾਰਾਜ ਨੂੰ ਕਰਵਾ ਦਈਏ। ਆਖੋ ਸਤਨਾਮ ਤਾਂ ਉਹ ਪਰਿਕਰਮਾ ਇਸ ਹੱਥ ਦੀ ਕਰਦੇ ਨੇ।
ਸ੍ਰੀ ਵਾਹਿਗੁਰੂ ਜੀ।